ਠਾਂ ਦਾ ਰਹਿ ਇੱਕ ਹੀ ਕਹਿੰਦਾ ਸਾਨੂੰ ਮੰਤ ਕਹਿੰਦਾ ਹੈ ਮਸੀਹ ਸਾਹਿਬ ਕੰਮ ਕਰ ਅਸੀਂ ਕੀ ਬਣਾ ਕੇ ਪਹਾਰ ਆਏ ਨੀ ਮਰਨੀ ਹੁੰਦੀ ਜੀ ਕੰਮ ਕਰੋ ਹਰ ਕੋਈ ਇਸ ਤਰ੍ਹਾਂ ਉਹ ਆਇਆ ਨਹੀਂ ਆਹ ਤੱਕ ਕਾਨੂੰਨ ਦੇ ਹਿਸਾਬ ਨਾਲ ਚੱਲ ਰਹੇ ਆ ਕਾਨੂੰਨ ਹੀ ਨਹੀਂ ਜਦੋਂ ਸੁਣਵਾਈ ਕਰੀਏ ਹੈ ਮਾਨੂੰ ਇਹ ਵੀ ਕੋਈ ਨਹੀਂ 10 ਕਿਛੇ ਟਕਰੇਗਾ 10 ਕਿਛੇ ਟਕਰੇਗਾ 10 ਕਿਛੇ ਟਕਰੇਗਾ ਤੁਸੀਂ ਨੇ ਦੇਖਿਆ ਕਿ ਕਿਸ ਤਰ੍ਹਾਂ ਇੱਕ ਪੁਲਿਸ ਮੁਲਾਜ਼ਮ ਪੰਚਾਇਤ ਨੂੰ ਆਖ ਰਿਹਾ ਕਿ ਟਕਰੋ ਮੇਰੇ ਨਾਲ ਕਿੱਥੇ ਟਕਰਨਾ 10 ਕਿਛੇ ਟਕਰੇਗਾ 10 ਕਿਛੇ ਟਕਰੇਗਾ ਜਨਾਬ ਹੋਰੀਏ ਇੱਥੇ ਨਹੀਂ ਰੁਕੇ ਇਸ ਤੋਂ ਬਾਅਦ ਪੰਚਾਇਤ ਨੂੰ ਕਹਿੰਦੇ ਕਿ ਥਾਣੇ ਦੇ ਵਿੱਚੋਂ ਦਫਾ ਹੋ ਜਾ ਤੁਹਾਨੂੰ ਕਿਹਨੇ ਥਾਣੇ ਦੇ ਵਿੱਚ ਬੁਲਾਇਆ ਨਾ ਫਾਉਟ ਤੂੰ ਸਾਨੂੰ ਸਾਰਿਆਂ ਨੂੰ ਕਹਿ ਰਹੇ ਹੋ ਵੀ ਤੁਸੀਂ ਮੰਨ ਤੋਂ ਪਹਿਲਾਂ ਸਾਰੇ ਬੋਲਦੇ ਕਿਹੜਾ ਤਰੀਕਾ ਨਾਲ ਤੂੰ ਨਹੀਂ ਕੋਈ ਕਿਵੇਂ ਕਰਦੇ ਹੱਥ ਨਹੀਂ ਮਾਰਦੇ ਤਰੀਕੇ ਨਾਲ ਮੈਨੂੰ ਧਾਰ ਲੈਣੀ ਦੱਸਾ ਮੈਨੂੰ ਧਾਰ ਲੈਣੀ ਦੱਸਾ ਤਦ ਮੈਨੂੰ ਧਾਰ ਲੈਣੀ ਦੱਸਾ ਕੀ ਕਰਨਾ ਅਸੀਂ ਨਹੀਂ ਜਾਣਾ ਨਾ ਔਰ ਤੈਨੂੰ ਕਿਹਾ ਹਾਂ ਤੁਸੀਂ 40-50 ਬੰਦੇ ਹਮਨਤ ਕਰਾ ਰਹੇ ਹੋ। ਅਸੀਂ ਬੁਗਣਾ ਕਰਿਆ। ਖੜ੍ਹ ਤੋ ਖੜ੍ਹ ਜੋ ਹਲੇ ਕੀ ਹੋਇਆ? ਜਨਾਬ ਹੋਰਾਂ ਨੇ ਇਸ ਤੋਂ ਬਾਅਦ ਪੁਲਿਸ ਦੀ ਵਰਦੀ ਦੀ ਹੋਰ ਗਰਮੀ ਦਿਖਾਈ ਅਤੇ ਕਿਹਾ ਚਲੋ ਜਾਓ ਜਿੱਥੇ ਜਾਣਾ ਉੱਪਰ ਚਲੇ ਜਾਓ ਮੈਨੂੰ ਕੋਈ ਵੀ ਫਿਕਰ ਨਹੀਂ। ਲਓ ਜਾਓ ਜਿੱਥੇ ਉੱਪਰ ਜਾਣਾ ਉੱਪਰ ਜਾਓ। ਲਓ ਜਾਓ ਜਿੱਥੇ ਉੱਪਰ ਜਾਣਾ ਉੱਪਰ ਜਾਓ। ਲਓ ਜਾਓ ਜਿੱਥੇ ਉੱਪਰ ਜਾਣਾ ਉੱਪਰ ਜਾਓ। 71 ਮਹੱਲੇ ਦਾ ਜਨਾਬ ਹੋਰਾਂ ਨੂੰ ਨਾ ਤਾਂ ਐਸਐਚਓ ਸਾਹਿਬ ਦਾ ਕੋਈ ਡਰ ਹੈ ਅਤੇ ਨਾ ਡੀਐਸਪੀ ਸਾਹਿਬ ਦਾ। ਜਦੋਂ ਲੋਕਾਂ ਨੇ ਕਿਹਾ ਕਿ ਅਸੀਂ ਡੀਐਸਪੀ ਸਾਹਿਬ ਨੂੰ ਮਿਲਦੇ ਹਾਂ ਜਾ ਕੇ ਕਿ ਤੁਸੀਂ ਨੇ ਸਾਡੇ ਨਾਲ ਐਦਾਂ ਦਸ ਕਾ ਮਿਲੋ ਰਿਐਸ ਦਸ ਕਾ ਮਿਲੋ ਰਿਐਸ ਇਹ ਬਾਦ ਦੇ ਆਮਸੀ ਦਾ ਮਿਰੋਦਾ ਤੁਸੀਂ ਸੋਹਣੀ ਗੱਲ ਦਾ ਕਰਨ ਦਾ ਤਰੀਕਾ ਦਾ ਵਰਤੋ ਕੋਈ ਨਹੀਂ ਤਰੀਕਾ ਹੀ ਹੈ ਸਾਡੇ ਕੋਲ ਤੇਰਾ ਵਰਗੇ ਬਹੁਤਾਂ ਨੇ ਰਿਕਾਰਡਿੰਗ ਕਰ ਲੈ ਰਿਕਾਰਡਿੰਗ ਕਰ ਲੈ ਰਿਕਾਰਡਿੰਗ ਕਰ ਲੈ ਤੁਹਾਨੂੰ ਗੱਲ ਗੱਲ ਕਰਨ ਦਾ ਨੀ ਤਰੀਕਾ ਆਏਗਾ ਠੀਕ ਆ ਇੱਜ਼ਤ ਕੀ ਹੈ ਦਾ ਸਰ ਤੁਸੀਂ ਸਾਨੂੰ ਕੰਦੇ ਤੋਂ ਦਫਾ ਹੋ ਜਾ ਥਾਣੇ ਦੇ ਵਿੱਚੋਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਇਹ ਤਾਂ ਉਹਨਾਂ ਦੀ ਜਿਵੇਂ ਰਿਸ਼ਵਤ ਖਾਦੀ ਹੁੰਦੀ ਉਹਨਾਂ ਵਾਲੀ ਬੋਲ ਰਹੇ ਨੇ ਦਰਖਾਸਤ ਅਸੀਂ ਦਿੱਤੀ ਸਾਡੀ ਕੋਈ ਨਹੀਂ ਸੁਣ ਰਿਹਾ ਇਸ ਪੁਲਿਸ ਮੁਲਾਜ਼ਮ ਦਾ ਨਾਮ ਹੈ ਸਤਪ੍ਰਕਾਸ਼ ਜਿਵੇਂ ਕਿ ਤੁਸੀਂ ਨੇਮ ਪਲੇਟ ਦੇਖ ਰਹੇ ਹੋ ਅਤੇ ਸਦਰ ਥਾਣਾ ਸੁਨਾਮ ਦੇ ਵਿੱਚ ਜ਼ਿਲ੍ਹਾ ਸੰਗਰੂਰ ਦੇ ਵਿੱਚ ਡਿਊਟੀ ਕਰ ਰਹੇ ਨੇ ਅਤੇ ਸੁਨਾਮ ਤੋਂ ਹੀ ਆਮਨ ਅਰੋੜਾ ਜੀ ਐਮਐਲਏ ਨੇ ਜੋ ਕਿ ਕੈਬਨਿਟ ਮੰਤਰੀ ਵੀ ਨੇ ਜਿਨ੍ਹਾਂ ਦੀ ਇਮਾਨਦਾਰੀ ਦੀਆਂ ਮਿਸਾਲਾਂ ਦੂਰ ਤੱਕ ਦਿੱਤੀਆਂ ਜਾਂਦੀਆਂ ਨੇ ਬਾਕੀ ਤੁਸੀਂ ਅੱਗੇ ਵੀਡੀਓ ਦੇ ਵਿੱਚ ਪੂਰਾ ਸੱਚ ਆਪ ਹੀ ਦੇਖ ਲਓਗੇ ਉਸ ਤੋਂ ਪਹਿਲਾਂ ਥੋੜਾ ਜਿਹਾ ਮੈਂ ਤੁਹਾਨੂੰ ਮਾਮਲਾ ਦੱਸ ਦਾਂ ਕਿ ਆਖਰ ਪੂਰੀ ਗੱਲਬਾਤ ਕੀ ਹੈ ਕੀ ਰੌਲਾ ਸੀ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮਹੰਤ ਵਧਾਈ ਵਗੈਰਾ ਲੈਣ ਜਾਂਦੇ ਹੁੰਦੇ ਨੇ ਅਤੇ ਇਹਨਾਂ ਦੇ ਇਲਾਕੇ ਬੰਡੇ ਹੁੰਦੇ ਨੇ ਇੱਥੇ ਜਿਹੜੇ ਪੁਰਾ ਤਸੀਂ ਜਿਵੇਂ ਕਿ ਲੋਕਾਂ ਦੇ ਦੱਸਣ ਮੁਤਾਬਕ ਕਿ ਇਹੀ 50 60 ਸਾਲ ਤੋਂ ਸਾਡੇ ਘਰਾਂ ਦੇ ਵਿੱਚ ਵਧਾਈ ਲੈਣ ਆ ਰਹੇ ਨੇ ਅਤੇ ਹੁਣ ਕੁਝ ਦਿਨਾਂ ਤੋਂ ਕੋਈ ਹੋਰ ਮਹੱਤਾਂ ਦਾ ਗਰੁੱਪ ਸਾਡੇ ਏਰੀਆ ਦੇ ਵਿੱਚ ਸਾਡੇ ਤੋਂ ਪਹਿਲਾਂ ਵਧਾਈ ਮੰਗ ਕੇ ਲੈ ਜਾਂਦਾ ਹੈ ਅਤੇ ਇਸੇ ਇਤਰਾਜ਼ ਨੂੰ ਲੈ ਕੇ ਇਹ ਥਾਣੇ ਆਏ ਸੀ ਕਿ ਕਿਤੇ ਸਾਡਾ ਕੋਈ ਲੜਾਈ ਝਗੜਾ ਨਾ ਹੋ ਜੇ ਪੁਲਿਸ ਵਿੱਚ ਵਿਚਾਲੇ ਪੈ ਕੇ ਸਮਝੌਤਾ ਕਰਾ ਦੇ ਪਰ ਇੱਥੇ ਮਾਮਲਾ ਕੁਝ ਹੋਰ ਹੀ ਹੋ ਗਿਆ ਅਤੇ ਜਿਹੜੇ ਪੁਰਾਣੇ ਮਹੰਤ ਸੀ ਉਹਨਾਂ ਦੇ ਮੁਤਾਬਕ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ ਮਹੰਤਾਂ ਦੇ ਨਾਲ ਜਿਹੜੇ ਲੋਕ ਆਏ ਸੀ ਇਹ ਉਹੀ ਸੀ ਜਿਹੜੇ ਇਹਨਾਂ ਮਹੰਤਾਂ ਦੀ ਸਪੋਰਟ ਦੇ ਵਿੱਚ ਆਏ ਕਿਉਂਕਿ ਪਰਾਣੇ ਮਹੰਤ ਨੇ ਇਹ ਕਹਿੰਦੇ ਸਾਡੇ ਬਜ਼ੁਰਗਾਂ ਤੋਂ ਲੈ ਕੇ ਚੱਲੇ ਆ ਰਹੇ ਨੇ ਅਸੀਂ ਇਹਨਾਂ ਦੇ ਹੱਕ ਵਿੱਚ ਏਸੇ ਕਰਕੇ ਆਏ ਆ ਕਿ ਅਸਲ ਹੱਕਦਾਰ ਵਧਾਈ ਲੈਣ ਦੇ ਇਹ ਨੇ ਕੰਮ ਨਹੀਂ ਕਰੀਂਗਾ ਜੇ ਸਾਡਾ ਫੇਰ ਫੇਰ ਲੜਾਈ ਝਗੜਾ ਵਾਸੇ ਤੂੰ ਜਾਣੇ ਆ ਕੇ ਕਰੇਗਾ ਅਸੀਂ ਤੁਹਾਡੇ ਕੋਲ ਇਸ ਕਰਕੇ ਵੀ ਬੜਾ ਝਗੜਾ ਨਾ ਹੋਵੇ ਹਾਂ ਤੰਗ ਕਰੋ ਆਹ ਲੋ ਸਾਡੇ ਦੋਨੋਂ ਮਿਲਣਾ ਕੋਈ ਕੋਰਣਾ ਦਾ ਤਰੀਕਾ ਨਹੀਂ ਹੈ ਪਬਲਿਕ ਹੈਦਾਰੀ ਪਬਲਿਕ ਹੈ ਸਭ ਪਬਲਿਕ ਹੈ ਤੁਹਾਡੀ ਵਲ ਵੀ ਸੁਣ ਰਹੀ ਹੈ ਕਿ ਬੋਲ ਰਹੀ ਹੈ ਇਹ ਬੰਨੇ ਹੋਇਆ ਮੈਂ ਕੋਈ ਬੋਲਣ ਦਾ ਤਰੀਕਾ ਨਹੀਂ ਹੈ ਤੁਹਾਡਾ ਤੁਸੀਂ ਉਹਨਾਂ ਨੂੰ ਵੀ ਕਹੋ ਜੀ ਸਾਡੇ ਥੱਪੜ ਮਾਰੂ ਕਿ ਤੁਸੀਂ ਆ ਰਹੇ ਉਹਨਾਂ ਨੂੰ ਥੱਪੜ ਲਾਓ ਸਾਡਾ ਇਹ ਬੋਲਣ ਦਾ ਤਰੀਕਾ ਨਹੀਂ ਬਟਾ ਅਜੇ ਵੀ ਤੁਹਾਡੇ ਕੋਲ ਮਸਲਾ ਲੈ ਕੇ ਆਇਆ ਵਾ ਸਾਡਾ ਮਸਲਾ ਖਾਣ ਦਾ ਸੁਣੋ ਹਾਂ ਇਹ ਫਿਰ ਤੁਸੀਂ ਕੰਮ ਕਰ ਅਜੇ ਵੀ ਉਹ ਆ ਕੇ ਪਹਾਨਾ ਆਏ ਇਹ ਮਰਨੀ ਹੁੰਦੀ ਜੀ ਕੋਈ ਉਹਨਾਂ ਦਾ ਬਣੀ ਕਬਰ ਦਾ ਇਹੋ ਹੀ ਹੁੰਦਾ ਬੋਲਣ ਦਾ ਤਰੀਕਾ ਨਹੀਂ ਬੋਲਣ ਦਾ ਤਰੀਕਾ ਨਹੀਂ ਚਲ ਮੈਂ ਚੁੱਪ ਕਰਾ ਲਿਆ ਉਹ ਆ ਕੇ ਇਹ ਪਬਲੀ ਕਹਿੰਦਾ ਪਬਲੀ ਕਹਿੰਦਾ ਪਬਲੀ ਦੋਨੇ ਦਿਨ ਬੰਦ ਰਹੇ ਹਾਂ ਹਾਂ پر پران <سؤال> ਆਪੇ ਨਾ ਕਰਦੇ ਜਿਹੜਾ ਕਰਦਾ ਤੁਸੀਂ ਅਸੀਂ ਤਾਂ ਦਫਾ ਹੋ ਗਏ ਨਹੀਂ ਚਲ ਚਲੇ ਦਫਾ ਹੋ ਨਾ ਜਦੋਂ ਤੁਸੀਂ ਸਾਡੇ ਐਸਸੀ ਸਾਹਿਬ ਨਾਲ ਹੀ ਐਂ ਕਰਦੇ ਆਂ ਤਾਂ ਬੰਦੇ ਨੂੰ ਕੀ ਕਰੋਗੇ ਤੁਸੀਂ ਤੁਸੀਂ ਕਰਾਉਣ ਸਮਝੋਤਾ ਦੋਨੇ ਬਾਜ਼ਾਰ ਮੈਂ ਰੱਖਿਆ ਸੀ ਖਾਣੇ ਆ ਕੇ ਮਾਰ ਰਹੇ ਤੁਸੀਂ ਉਹ ਸੱਜ ਨਾਲ ਤਾਂ ਨਹੀਂ ਰਹੇ ਦਫਾ ਹੋ ਜਾਓ ਲੈਟ ਆ ਕੇ ਲੋ ਦਸਤਾ ਮਿਲਦਾ ਕਰੇ ਜਾਓ ਜਾਓ ਜਿੱਥੇ ਉੱਪਰ ਜਾ ਉੱਪਰ ਜਾ ਇੱਕ ਐਮਸੀ ਮਹੱਲੇ ਦਾ ਐਮਸੀਆ ਕਿ ਦੱਬ ਹੈ ਯਾਰ ਕੋਈ ਸਾਡੀ ਕਰਦਾ ਕੋਈ ਬਾਰ ਬਾਰ ਐਮਸੀਆ ਕਰਦਾ ਹੱਥ ਨਹੀਂ ਲੱਗਦਾ ਅਗਰੋਂ ਦਾ ਕਹੋ ਐਸਚੋ ਹੈ ਨਹੀਂ ਆਜੇ ਹੋਰ ਨਹੀਂ ਐਸਚੋ ਆ ਜਾਣਗੇ 4 ਵਜੇ ਆ ਜਿਓ ਅੱਛਾ ਤੁਸੀਂ ਇਹ ਬਾਅਦਿਆ ਮੈਨੂੰ ਦੱਸ ਤੁਸੀਂ ਥੋੜੀ ਗੱਲ ਕਰਨ ਦਾ ਤਰੀਕਾ ਦਾ ਮਤਲਬ ਕੋਈ ਨਹੀਂ ਤਰੀਕਾ ਹੀ ਹੈ ਸਾਡੇ ਕੋਲ ਤੇਰਾ ਵਰਗੀ ਬੋਤਲ ਨਹੀਂ ਕਾਰੀ ਕਰੀ ਹਾਂ ਤੁਹਾਨੂੰ ਗੱਲ ਗੱਲ ਕਰਨ ਦਾ ਨਹੀਂ ਤਰੀਕਾ ਆਏਗਾ ਠੀਕ ਹੈ ਚਲੋ ਫਿਰ ਗਾਣੂ ਕਰੋ ਨਹੀਂ ਸੁਣਦੇ ਚਲੋ ਚੱਲੀਏ ਚਲੋ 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 ਇੱਕ ਵਾਰੀ ਤੁਹਾਨੂੰ ਦਰਵਾਜ਼ਾ ਜੱਫਤ ਤੋਂ ਕਿਵੇਂ ਹੋ ਕੋਈ ਕੋਈ ਠੀਕੋ ਸਾਡੇ ਨੇ ਦੇਣਾ ਸਾਡੇ ਦੇ ਪਾਸੇ ਹਾਂ ਚਲੋ ਸਤੰਬਰ ਐਨਾ ਬੱਲਾਵਾਂ ਮੰਤ ਜੀ ਕੰਧਮਾਈ ਦਾ ਕੇਲਾ ਸੁਨਾਮ ਇਹ ਰੋਲਾ ਕੀ ਹੁੰਦਾ ਹੰਜੇ ਇਹ ਸ਼ਹਿਰ ਦੇ ਬੰਦੇ ਸੀ ਸਾਨੂੰ ਸਾਰੀ ਸਾਰੀ ਜ਼ਿੰਦਗੀ ਹੋ ਗਈ ਪਿੰਡਾਂ ਦੀਆਂ ਵਧਾਈਆਂ ਚੱਕਦੇ ਆ ਕੀ ਮਤਲਬ ਹੈ ਸਾਨੂੰ 50 ਸਾਲ ਹੋ ਗਏ ਇੱਥੇ ਇਹ ਤਾਂ ਕਹਿੰਦਾ ਸਾਡਾ ਸ਼ਹਿਰ ਮੰਗਦੇ ਆ ਸਾਡੇ ਪਿੰਡ ਮੰਡ ਦੇ ਸਾਡੇ ਪਿੰਡਾਂ ਦੇ ਅੱਜ ਨਹੀਂ ਸਾਡੇ ਸਾਡੇ ਪਿੰਡ ਬੰਡੇ ਹੋਏ ਨੇ ਹਾਂਜੀ ਹਾਂ ਸਾਡੇ ਕੋਲ ਕਾਗਜ਼ ਆ ਸਾਡੇ ਕੋਲ ਸਰੂਪ ਆ ਇਹਨਾਂ ਨੂੰ ਕੋਈ ਸਰੂਪ ਦਿਖਾਓ ਤੁਸੀਂ ਕਿੰਨੇ ਸਾਲ ਤੋਂ ਸ਼ਹਿਰ ਚ ਮੰਗ ਰਹੇ ਬਧਾਈਆਂ ਮੈਨੂੰ ਤਾਂ 50 60 ਸਾਲ ਹੋ ਗਏ ਇਹਨਾਂ ਨੂੰ ਇਹ ਨਾ ਵਿਖੜ ਲਾਏ ਨੇ ਸਾਡੇ ਚੇਲੇ ਨਹੀਂ ਸਾਡੇ ਚੇਲੇ ਨਹੀਂ ਬਾਲੇ ਨਹੀਂ ਅੱਛਾ ਸਾਡੇ ਕੋਲ ਚੇਲੇ ਨਹੀਂ ਜਿਹਦੇ ਚੇਲੇ ਆ ਉੱਥੇ ਜਾਣ ਇਹਨਾਂ ਦੇ ਚੇਲੇ ਜਿਨ੍ਹਾਂ ਦੇ ਚੇਲੇ ਆ ਇਹ ਉੱਥੇ ਜਾਣ ਇਹ ਇਹ ਗੀਰੇ ਚੇਲੇ ਨੇ ਸਾਡੇ ਪਿੰਡਾਂ ਦੇ ਕੀ ਲੈਣ ਆਉਂਦੇ ਆ ਜਾ ਬਸ ਇਹ ਧੱਕਾ ਨਾ ਮੰਗਦੇ ਆ ਗੁੰਡਾ ਗਰਮੀ ਕਰਦੇ ਆ ਆਹ ਦੇਖੋ ਸ਼ਰੀਆਮ ਧੱਕਾ ਕਰ ਰਹੇ ਨੇ ਕੋਸ਼ਰੀਆਮ ਧੱਕਾ ਕਰ ਰਹੇ ਦੇਖੋ ਅਸੀਂ ਕਿੱਥੇ ਕਰ ਰਹੇ ਆ ਧੱਕਾ ਐਸਾ ਆਪਦੇ ਹੱਕ ਪਿੱਛੇ ਲੜਾਉਂਗੇ ਜੀ ਆਪਦੇ ਮੇਰੇ ਤੇ ਪਿੰਡਾ ਵਾਸਤੇ ਇਹ ਜਿਨ੍ਹਾਂ ਨੇ ਚੇਲੇ ਉੱਥੇ ਜਾਣ ਇਹ ਕਿੱਥੇ ਇਹ ਕਿੱਥੇ ਦਿਨ ਵੈਸੇ ਤੁਹਾਨੂੰ ਕੀ ਪਤਾ ਕਿਤੋਂ ਕਿੱਥੋਂ ਆਏ ਨੇ ਅੱਜ ਕਿਹੜਾ ਮਗਰ ਆ ਕੇ ਆਏ ਆ ਇਹਨਾਂ ਨੇ ਥੋੜੇ ਟਾਈਮ ਪਹਿਲਾਂ ਇੱਥੇ ਜਾਖਲ ਦੇ ਵਿੱਚ ਸਿਰ ਪੜਵਾਏ ਇਹਨਾਂ ਨੇ अच्छा थोड़ा कहना मतलब ये एरिया सोडा है यही एरिया साडा जी एरिया साडा ਇਹਨਾਂ ਦਾ ਹੋ ਰਿਹਾ ਹੈ ਜੱਦੀ ਪੁਸਤੀ ਸਾਡੇ ਬਜ਼ੁਰਗਾਂ ਤੋਂ ਚੱਲਦਾ ਆ ਰਿਹਾ ਇਹ एरिया ਠੀਕ ਹੈ ਜੀ ਹਾਂ ਜੀ ਸਾਰੇ ਸ਼ਹਿਰ ਨੂੰ ਪਤਾ ਸਾਰੇ ਇਲਾਕਾ ਨਿਵਾਸੀਆਂ ਨੂੰ ਪਤਾ ਸ਼ਹਿਰ ਨਿਵਾਸੀਆਂ ਨੂੰ ਪਤਾ ਬਿਕਰੋਣਾ ਸਾਰਾ ਸ਼ਹਿਰ ਸਾਡੇ ਇੰਤਜ਼ਾਰ ਹੁਣ ਥਾਣੇ 'ਚ ਸੁਣਵਾਈ ਹੋਈ ਛੋਟੇ ਕੋਈ ਨਾ ਕਿ ਨਾ ਕੀ ਕਹਿੰਦੇ ਸਾਡੀ ਚੰਦ ਮੰਦ ਦੇ ਵਿੱਚ ਕੋਈ ਕਾਨੂੰਨ ਦਾ ਦਾਵਾ ਅਖੜਕਾਉਣਾ ਸੀ ਘੜਕਾਤਾ ਬਾਕੀ ਇਹ ਜੇ ਕੋਰਟਾਂ ਮੰਗੇ ਹੋ ਜਾ ਸਾਰੇ ਇਸੇ ਕਰਾਂਗੇ ਬਜਟ ਅਨੁਮਾਨ ਤੇਰੇ ਉਰੇ ਥਾਣੇ ਤੇ ਖੜੇ ਹੋ ਫੈਸਲਾ ਹੋਇਆ ਕੋਈ ਨਹੀਂ ਨਹੀਂ ਬਿਲਕੁਲ ਨਹੀਂ ਕੋਈ ਸੁਣਵਾਈ ਨਹੀਂ ਹੋਈ ਹਾਂ ਬਿਲਕੁਲ ਨਹੀਂ ਹੋਈ ਅਸਟਾ ਦੇ ਜਾਵਾਂਗੇ ਠੀਕ ਹੈ ਅਸੀਂ ਮਾਇਨੇ ਨਹੀਂ ਕਰੀਏ ਉਹ ਅਦਾਲਤ ਦੀ ਇਹ ਨਹੀਂ ਕਰੀਏ ਤੱਕਾਲ ਉਹ ਅਸਲੀ ਨਾਮ ਕਰਦਾ ਆਪਾਂ ਫੋਰਾ ਸੀ ਜਾਂਦੇ ਨੇ ਆਪਾਂ ਕਰਦੇ ਹਾਂ ਕਹਿੰਦੇ ਉਹ ਬੋਲ ਲੈਣ ਕੋਈ ਦਾ ਇਹ ਤੋਂ ਕੰਮ ਸਾਰੇ ਗਲਤ ਹੋ ਗਿਆ ਜੀ ਐ ਕਹਿਣ ਲੱਗੇ ਜੇ ਹੋਰ ਕੋਈ ਪੱਤਰਾਂ ਉਹ ਬੱਤਲੂ ਮੇਰਾ ਆ ਥੋੜਾ ਜਿਹਾ ਗੱਲ ਬੋਲ ਹਾਂ ਤੇਰੇ ਨਾਲ ਨਹੀਂ ਤੇ ਬੋਲਦਾ ਸਾਡੇ ਬੰਦੇ ਨਾਲ ਬੋਲ ਰਿਹਾ ਤੂੰ ਤੇਰੇ ਨਾਲ ਨਹੀਂ ਬੋਲਦਾ 50 ਸਾਲ ਹੋ ਗਏ ਸਾਨੂੰ ਇੱਥੇ ਰਹਿੰਦਿਆਂ ਨੂੰ ਸਾਡਾ ਚਾਹ ਸਾਡੀ ਸੋਡੀ ਸੋਡੀ ਕਰੀ ਨਹੀਂ ਸੁਣਵਾਈ ਇਹਨਾਂ ਨੇ ਨਹੀਂ ਜੀ ਕੋਈ ਨਹੀਂ ਸੁਣਵਾਈ ਕੀਤੀ ਦੂਜੇ ਪਾਸੇ ਇਹਨਾਂ ਨੇ ਨੀਤੀਆਂ ਕੀਤੀ ਦੂਜੇ ਪਾਸੇ ਬੋਲਦੇ ਆ ਹਾਂ ਬਿਲਕੁਲ ਬੋਲਦੇ ਆ ਜੀ ਜਿਹੜੇ ਰਿਸ਼ਵਤ ਹੈ ਉਹਨਾਂ ਨੇ ਸੁਣਾ ਨਹੀਂ ਇਹ ਇਹ ਥਾਂ ਦਾ ਹੈ ਇਹ ਕੀ ਕਹਿੰਦਾ ਤੁਸੀਂ ਸਾਨੂੰ ਮੰਨਤ ਕਹਿੰਦਾ ਹੈ ਚਾਰੀ ਟਾਈਮ ਮਸੀਹ ਸਾਹਿਬ ਵੀ ਤੁਸੀਂ ਚਾਰੀ ਵਾਰੀ ਸਾਨੂੰ ਕਹਿ ਰਹੇ ਹੋ ਤੁਸੀਂ ਮੰਨਤੇ ਸਾਡੇ ਕੋਲ ਕਹਿੰਦਾ ਤੁਸੀਂ ਸਾਨੂੰ ਸਾਰਿਆਂ ਨੂੰ ਕਹਿ ਰਹੇ ਹੋ ਵੀ ਤੁਸੀਂ ਮੰਨਤ ਹੋ ਪਹਿਲੇ ਆ ਕੇ ਸਾਨੂੰ ਬੋਲੇ ਕਿਹੜਾ ਗੁਰੂ ਨੂੰ ਬੋਲੇ ਚਾਹੁੰਦੇ ਹੋ ਨਹੀਂ ਜਲਵਾ ਆਇਆ ਇਹ ਬੋਲ ਕੇ ਆਨੇ ਕੋਈ ਕਿਵੇਂ ਕਰਦੇ ਨੇ ਹੱਥ ਨਹੀਂ ਮਾਰਦੇ ਤਰੀਕਾ ਦੱਸਾਂ ਠੀਕ ਹੈ ਜੀ ਅਸੀਂ ਨਹੀਂ ਜਾਣੀ ਬੋਲ ਨਾ ਔਰ ਤੈਨੂੰ ਅਸੀਂ ਵੀ ਜਾਣੀ ਗਿਆ ਹਾਂ ਤੁਸੀਂ 40 50 ਬੰਦੇ ਨੂੰ ਮਾਰਨ ਤੇ ਜਾ ਰਹੇ ਹੋ ਅਸੀਂ ਭੱਜਣਾ ਪਿਆ ਕੰਮ ਬਰੋਂ ਦਾ ਹਰ ਇੱਕ ਬੇਇੱਜ਼ਤੀ ਕਾਉਂਗੇ ਨਾ ਔਰ ਅਸਾ ਕਾਨੂੰਨ ਦੇ ਹਿਸਾਬ ਨਾਲ ਚੱਲ ਰਹੇ ਆ ਕੋਈ ਗੱਲ ਨਹੀਂ ਫਿਰ ਸੁਣੋ ਨਹੀਂ ਸਿਰਫ ਸਫਾਈ ਕਰ ਲਾਹ ਲੱਕ ਕਰੀਏ ਹੈ ਹਨ ਉਹ ਇਹ ਵੀ ਕੋਈ ਨਹੀਂ ਜਿਹਦੇ ਉੱਪਰ ਕਰ ਰਿਹਾ ਹੈ ਕਿ ਛੇ ਟਕਰੇਗਾ ਵਾਹ ਜੀ ਵਾਹ ਉਹ ਤਾਂ ਸੱਤ ਬੰਦਿਆਂ ਵਿਚੇ ਆਣਗੇ ਇੱਕ ਤਾਂ ਸੱਤ ਬੰਦਿਆਂ ਵਿਚੇ ਹੈ ਹੈ ਨਹੀਂ ਹੈ ਨਾ ਤਕੀਆ ਦੱਸ ਬੰਦੀ ਦੀ ਜਿਹੜੇ ਤੁਸੀਂ ਕਸ ਫਲੇ ਕਰਾਣੇ ਇਧਰ ਹੋ ਮੜੇ ਇਧਰ ਥੋੜਾ ਥੋੜਾ ਕਰ ਦਈਏ ਭਰਾਵਾ ਇਹ ਅਗਲਾ ਹਾਂ ਕੋਈ ਨਹੀਂ ਕੋਈ ਨਹੀਂ ਬੱਸ ਫਲੇ ਕਰਾਏ ਬਣਾ ਸਮ ਲੜਵਾ ਰਹੇ ਧੱਕੇ ਨਾਲ ਲੜਾਈ ਲੜਵਾ ਰਹੇ ਤੁਸੀਂ ਤਾਂ ਤੱਕ ਇਹਨਾਂ ਲੜਵਾ ਰਹੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜੀ ਇਹਨਾਂ ਨੇ ਸਾਨੂੰ ਕੰਮੇਤੋ ਦਾ ਫਾਉਜਾ ਥਾਣੇ ਦੇ ਵਿੱਚੋਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਇਹ ਤਾਂ ਉਹਨਾਂ ਦੀ ਜਿਵੇਂ ਰਿਸ਼ਵਤ ਖਾਦੀ ਹੈ ਜੀ ਉਹਨਾਂ ਵਾਲੀ ਬੋਲ ਰਹੇ ਨੇ ਦਰਖਾਸਤ ਅੱਸੀ ਕੀਤੀ ਸਾਡੀ ਕੋਈ ਨਹੀਂ ਸੁਣ ਰਿਆ ਹਾਂ ਸਾਡੀ ਕੋਈ ਨਹੀਂ ਸੁਣ ਰਿਆ ਇਹ ਸਾਡੇ ਪ੍ਰੂਫ ਨੇ ਬਜ਼ੁਰਗਾਂ ਦੇ ਪ੍ਰੂਫ ਔਰ ਬਜ਼ੁਰਗਾਂ ਤੋਂ ਚੱਲਦਾ ਆ ਰਿਹਾ ਡੇਰਾ ਇਹ ਬਜ਼ੁਰਗਾਂ ਤੋਂ ਚੱਲਦਾ ਆ ਰਿਹਾ ਡੇਰਾ ਮਾਈ ਪਾਕਮੰਟੀ ਟਾਈਮ ਦਾ ਮਾਈ ਗੁੱਡੀ ਟਾਈਮ ਦਾ ਬਾਬੇ ਮਾਈ ਚੰਦ ਦਾ ਟਾਈਮ ਦਾ